ਸੂਬੇ ਵਿੱਚ ਆਏ ਹੜ੍ਹ ਨੇ ਬੇਹੱਦ ਨੁਕਸਾਨ ਕੀਤਾ ਹੈ। ਬਹੁਤ ਸਾਰੇ ਲੋਕ ਹੜ੍ਹ ਪੀੜਤਾਂ ਦੀ ਮਦਦ ਲਈ ਆਪ ਮੋਹਰੇ ਆਏ ਨੇ। ਕਈ ਸਮਾਜ ਸੇਵੀ ਸੰਸਥਾਵਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਹੈ। ਬਟਾਲਾ ਤੋਂ ਸਮਾਜ ਸੇਵੀ ਸੰਸਥਾ ਅਤੇ ਡਾਕਟਰਾਂ ਦੀ ਐਸੋਸੀਏਸ਼ਨ ਵੀ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅੱਗੇ ਆਈ ਹੈ। ਇਸ ਸੰਸਥਾ ਵੱਲੋਂ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਂਵਾਲੀ ਨੂੰ ਗੋਦ ਲਿਆ ਗਿਆ ਹੈ। ਇਹ ਪਿੰਡ ਰਾਵੀ ਦਰਿਆ ਦੀ ਮਾਰ ਹੇਠ ਹੈ। ਇਸ ਸੰਸਥਾ ਵੱਲੋਂ ਲੋੜਵੰਦ ਪੀੜਤ ਪਰਿਵਾਰਾਂ ਨੂੰ ਸਹਾਇਤਾ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚ ਬੈੱਡ, ਗੱਦੇ, ਕੱਪੜੇ, ਜੁੱਤੀਆਂ ਅਤੇ ਦਵਾਈਆਂ ਸਮੇਤ ਹੋਰ ਵੀ ਰਾਹਤ ਸਮੱਗਰੀ ਸ਼ਾਮਿਲ ਹੈ। ਇਸ ਸਮਾਨ ਨੂੰ ਹੜ੍ਹ ਪੀੜਤ ਇਲਾਕਿਆਂ ਵਿੱਚ ਬਟਾਲਾ ਦੇ MLA ਅਮਨ ਸ਼ੇਰ ਸਿੰਘ Sherry Kalsi ਵੱਲੋਂ ਰਵਾਨਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਤਾਂ ਹਰ ਉਪਰਾਲਾ ਕਰ ਹੀ ਰਹੀ ਹੈ, ਲੇਕਿਨ ਪੰਜਾਬੀ ਵੀ ਆਪਣੇ ਤੌਰ ਤੇ ਔਖੀ ਘੜੀ ਵਿੱਚ ਆਪਣੇ ਭਰਾਵਾਂ ਦੇ ਨਾਲ ਖੜ੍ਹੇ ਨੇ। ਇਹ ਟੀਮ ਪਹਿਲਾਂ ਰਾਸ਼ਨ ਦੀ ਸੇਵਾ ਕਰ ਰਹੀ ਸੀ। ਇਸ ਇਲਾਕੇ ਦੇ ਵਿੱਚ ਡਾਕਟਰਾਂ ਦੀ ਟੀਮ ਵੱਲੋਂ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਜਾ ਰਿਹਾ ਹੈ। ਕਿਹਾ ਗਿਆ ਹੈ ਕਿ ਕੁਦਰਤ ਦੀ ਇਸ ਕਰੋਪੀ ਨਾਲ ਜਿਨ੍ਹਾਂ ਲੋਕਾਂ ਦੇ ਘਰ ਬਰਬਾਦ ਹੋ ਚੁੱਕੇ ਨੇ, ਉਹਨਾਂ ਦੇ ਮੁੜ ਵਸੇਬੇ ਦੇ ਲਈ ਮਦਦ ਕਰਨ ਲਈ ਵੀ ਤਿਆਰੀ ਕੀਤੀ ਹੋਈ ਹੈ। ਇਸ ਵੇਲੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ Sherry Kalsi, ਸਮਾਜ ਸੇਵੀ ਬੱਬੂ ਵਿਗ ਅਤੇ ਮੈਡੀਕਲ ਐਸੋਸੀਏਸ਼ਨ ਦੇ ਡਾਕਟਰ ਕੇਡੀ ਸਿੰਘ ਨੇ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ।
ਵੀ ਚੀਜ਼ ਦੀ ਜ਼ਰੂਰਤ ਹੈ ਜਾਂ ਉੱਥੇ ਸਮੱਗਰੀ ਦੀ ਲੋੜ ਸੀ, ਜਿਸ ਤਰ੍ਹਾਂ ਘਰ ਹੁਣ ਬਣ ਰਹੇ ਨੇ, ਗੱਦਿਆਂ ਦੀ, ਮੰਜਿਆਂ ਦੀ, ਹੋਰ ਵੀ ਜਿਹੜੀਆਂ ਕਈ ਐਸੀਆਂ ਅਨੇਕਾਂ ਚੀਜ਼ਾਂ ਦੀ ਜ਼ਰੂਰਤ ਹੈ। ਉਹ ਹੁਣ ਸੈਕਿੰਡ ਫੇਜ਼ ਜਿਹੜਾ ਸਾਡੇ ਬੱਬੂ ਵਿਗ ਜੀ, ਉਹਨਾਂ ਦੀ ਸਾਰੀ ਸਮੁੱਚੀ ਟੀਮ, ਡਾਕਟਰ ਕਮਲਜੀਤ ਜੀ, ਸਾਰੀ ਟੀਮ ਇਹਨਾਂ ਦੀ ਜਿਹੜੀ ਲਾਇਨਸ ਕਲੱਬ ਦੀ ਹੈ, ਰਾਤ ਦਿਨ ਮਿਹਨਤ ਕਰਨ ਵਾਲੀ ਹੈ। ਔਰ ਸਾਡੇ ਭਗਵਾਲੀ ਸਾਹਿਬ, ਡਾਕਟਰ ਸਾਹਿਬ, ਇਹ ਸਾਰੀ ਟੀਮ ਅੱਜ ਇਹਨਾਂ ਨੇ ਕਾਫੀ ਜ਼ਿਆਦਾ ਸਮਾਨ ਲਿਆ ਜੀ। ਔਰ ਹੁਣ ਸੈਦੋਵਾਲੀ ਪਿੰਡ ਜਿਹੜਾ ਇਹਨਾਂ ਨੇ ਅਡਾਪਟ, ਸਾਧਾਂਵਾਲੀ ਇਹਨਾਂ ਨੇ ਅਡਾਪਟ ਕੀਤਾ।
ਸੈਦੋਵਾਲੀ ਪਿੰਡ।
ਔਰ ਮੈਨੂੰ ਆਸ ਹੈ ਵੀ ਉੱਥੋਂ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ, ਇਹਨਾਂ ਦੀ ਜਿਹੜੀ ਮਿਹਨਤ ਆ, ਉਹ ਕਾਫੀ ਉਹਨਾਂ ਨੂੰ ਬਲ ਦੇਊਗੀ ਔਰ ਉਹ ਲੋਕ ਵੀ ਮਾਣ ਮਹਿਸੂਸ ਕਰਨਗੇ ਵੀ ਵਾਕਿਆ ਹੀ ਅੱਜ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਸਾਡੇ। ਦੇਖੋ, ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੋ ਕਹਿਣਾ ਚਾਹੁੰਦਾ, ਸਰਕਾਰ ਆਪਣੇ ਤੌਰ ਤੇ ਹਰ ਉਪਰਾਲਾ ਕਰ ਰਹੀ ਹੈ ਔਰ ਹਰ ਪੱਖੋਂ ਸਰਕਾਰ ਸਾਥ ਦੇ ਰਹੀ ਹੈ। ਔਰ ਵੱਡੀ ਗੱਲ ਇਹ ਹੈ, ਦੇਖੋ, ਇਹ ਪੰਜਾਬ ਆ, ਇਹ ਪੰਜਾਬ ਦੀ ਇੱਕ ਜਿਹੜੀ ਇਹੋ ਔਖੇ ਸਮੇਂ ਤੇ ਡਟ ਕੇ ਆ ਕੇ ਖੜ੍ਹ ਜਾਣਾ, ਭਰਾਵਾਂ ਭਰਾਵਾਂ ਦੀਆਂ ਬਾਹਾਂ ਬਣ ਜਾਣੀਆਂ, ਇਹ ਸਭ ਤੋਂ ਵੱਡੀ ਜਿਹੜੀ ਇੱਕ ਮਿਸਾਲ ਸਿਰਫ ਤੇ ਸਿਰਫ ਪੰਜਾਬ 'ਚ ਵੇਖਣ ਨੂੰ ਮਿਲਦੀ ਆਪਾਂ ਨੂੰ। ਔਰ ਇਸ ਪੰਜਾਬ ਦੀ ਮਿਸਾਲ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਹੈ ਮੰਨੀ ਜਾਂਦੀ ਹੈ ਔਰ ਲੋਕ ਸਾਡੇ ਇਸ ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਅਡਾਪਟ ਕਰ ਰਹੇ ਨੇ ਵੀ ਯਾਰ, ਜੇ ਉਹ ਇੱਕ ਦੂਜੇ ਲਈ ਢਾਲ ਬਣ ਜਾਂਦੇ ਨੇ, ਖੜ੍ਹ ਜਾਂਦੇ ਨੇ, ਫਿਰ ਆਪਾਂ ਕਿੱਥੇ ਆ? ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹਦਾ ਜਿਹੜਾ ਮੈਸੇਜ ਹੈ ਸਾਡੇ ਪੰਜਾਬ ਦਾ, ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਪੋਜ਼ਿਟਿਵ ਹੈ।
ਸੋ ਬਟਾਲਾ ਆਲ ਲਾਇਨਸ ਬਟਾਲਾ IMA Batala MLA ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਇੱਕ ਪਿੰਡ ਅਡਾਪਟ ਕੀਤਾ ਹੈ ਸਾਧਾਂ ਵਾਲੀ, ਜਿਸ 'ਚ 93 ਪਰਿਵਾਰ ਨੇ। ਪਰਿਵਾਰ ਦੇ ਹਰ ਇੱਕ ਜੀਅ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਦੇ ਰਹੇ ਹਾਂ, ਜਿਹਦੇ ਵਿੱਚ ਹਰ ਇੱਕ ਨੂੰ ਬਲੈਂਕਟਸ ਹੈ ਉਹਨਾਂ ਕਿਉਂਕਿ ਉਹਨਾਂ ਦਾ ਬਿਸਤਰਾ ਵੀ ਰੁੜ ਗਿਆ ਕਈਆਂ ਦਾ। ਫਿਰ ਲੇਡੀਜ਼ ਵਾਸਤੇ ਸ਼ਾਲ ਹੈ, ਸਾਰੇ ਪਰਿਵਾਰ ਦੇ ਬੱਚਿਆਂ ਵਾਸਤੇ ਟਰੈਕ ਸੂਟਸ ਨੇ, ਕਿਉਂਕਿ ਅੱਗੇ ਮੌਸਮ ਚੇਂਜ ਹੋ ਰਿਹਾ, ਕਾਫੀ ਬਿਸਤਰਾ ਉਹਨਾਂ ਦਾ ਕੱਪੜਾ ਖਰਾਬ ਹੋਇਆ ਹੈ। ਸਾਰਿਆਂ ਵਾਸਤੇ ਸ਼ੂਜ਼ ਹੈ, ਜੇ ਪਰਿਵਾਰ ਦੇ ਚਾਰ ਜੀ ਹੈ, ਪੰਜ ਜੀ ਹੈ, ਸਭ ਵਾਸਤੇ ਸ਼ੂਜ਼ ਹੈ। ਫਿਰ ਮੈਡੀਕਲ ਕਿੱਟ ਲੈ ਕੇ ਚੱਲੇ ਆ, ਨਾਲ ਮੈਡੀਕਲ ਕੈਂਪ ਲਗਾ ਰਹੇ ਹਾਂ। ਇਸ ਦੇ ਨਾਲ ਹੀ ਜੋ ਹੋਰ ਜ਼ਰੂਰਤ ਦੀਆਂ ਚੀਜ਼ਾਂ ਨੇ, ਜਿਹਦੇ ਵਿੱਚ ਉਹ ਕਈਆਂ ਦੇ ਗੱਦੇ ਚਾਹੀਦੇ ਸੀ, ਗੱਦੇ ਹੈ, ਬੈੱਡ ਹੈ, ਹੋਰ ਵੀ ਕਾਫੀ ਚੀਜ਼ਾਂ ਨੇ। ਬਾਕੀ ਡਾਕਟਰ ਸਾਹਿਬ ਨੇ ਮੈਡੀਕਲ ਕੈਂਪ ਵੀ ਲਾ ਰਹੇ ਨੇ ਨਾਲ। ਤੇ ਸਾਰਾ ਉਪਰਾਲਾ ਸਾਡੇ IMA, Voice of Batala, All Lions ਨੀ ਵੈਲਫੇਅਰ ਸੁਸਾਇਟੀ, ਸਾਰੀ ਮਿਲ ਕੇ ਕੰਮ ਕਰ ਰਹੇ ਹੈ।
ਤੇ ਜਿਹੜਾ ਸਾਡੇ ਹੜ੍ਹ ਪੀੜਤ ਇਲਾਕਾ ਡੇਰਾ ਬਾਬਾ ਨਾਨਕ ਦਾ, ਉਸ ਦੇ ਪਿੰਡ ਵਿੱਚ ਸਾਰੇ ਇੱਕ ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਿਹਾ ਔਰ ਰਾਹਤ ਸਮੱਗਰੀ ਜਿਹੜੇ, ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ NGOs, Batala ਸ਼ਹਿਰ ਦੇ ਸਾਰੇ NGOs, ਸਾਰੀਆਂ ਸੰਸਥਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹੜ੍ਹ ਪੀੜਤਾਂ ਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਦੇ ਰਹੇ ਨੇ। MLA ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਹਰੀ ਝੰਡੀ ਦਿੱਤੀ ਹੈ, ਬਹੁਤ ਖੁਸ਼ੀ ਦੀ। ਮੈਂ ਤੇ DC ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਪਿੰਡਾਂ ਦੀਆਂ ਲਿਸਟ ਜਾਰੀ ਕਰਨ, ਵੈਬਸਾਈਟ ਬਣਾਉਣ, ਸਾਰੇ ਲੋਕ ਉਸ ਵੈਬਸਾਈਟ ਤੇ ਆਪਣਾ ਸਮਾਨ ਨੋਟ ਕਰਾਉਣ ਔਰ ਜਿਸ ਪਿੰਡ ਦੇ ਵਿੱਚ ਉਹ ਡਾਇਰੈਕਟ ਕਰਨ ਉਸ ਪਿੰਡ 'ਚ ਜਾਓ, ਐਵੇਂ ਹਫੜਾ ਦਫੜੀ ਮਚਾ ਕੇ ਉਧਰ ਨਾ ਜਾਓ, ਸਿਸਟਮੈਟਿਕਲੀ ਚੱਲੋ।